ਪੰਦਰਾਂ ਮਈ ਨੂੰ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ Firing ਮਾਮਲੇ ਦੇ ਵਿੱਚ ਮੋਹਾਲੀ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿੱਤਾ ਗਿਆ। ਪੂਰਾ ਕੀ ਮਾਮਲਾ, ਇਸ ਵੇਲੇ ਸਾਡੇ ਨਾਲ ਐਸਪੀਡੀ ਸੌਰਵ ਜਿੰਦਲ ਜੀ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਹਾਂ। ਸਰ, ਪਿੰਕੀ ਧਾਲੀਵਾਲ ਦੇ ਘਰ ਬਾਹਰ ਦੇ Firing ਹੋਈ ਸੀਗੀ, ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ, ਕੀ ਨਾਮ ਹੈ ਉਹਦੇ ਤੇ ਕੀ ਬੈਕਗ੍ਰਾਉਂਡ ਹੈ ਉਹਦਾ?
ਦੇਖੋ, ਉਸ ਮਾਮਲੇ ਦੇ ਵਿੱਚ ਇੱਕ Ankit Rana, ਜਿਹੜਾ ਸਨ of Rajesh Kumar, ਇਹ ਯਮੁਨਾ ਨਗਰ ਦਾ ਰਹਿਣ ਵਾਲਾ ਹੈ ਤੇ ਇਸ ਲੜਕੇ ਨੂੰ Arrest ਕੀਤਾ। ਇਸ ਤੋਂ ਪਹਿਲਾਂ ਇਹ ਕਰੀਬ ਇੱਕੀ ਸਾਲ ਇਹਦੀ ਉਮਰ ਹੈ। ਇਸ ਤੋਂ ਪਹਿਲਾਂ ਇਹਦੇ ਤੇ ਇੱਕ ਸਨੈਚਿੰਗ ਦਾ ਕੇਸ ਦਰਜ ਹੈ। ਬਾਕੀ ਉਸ ਦਿਨ ਜਿਵੇਂ ਮੈਂ ਦੱਸਿਆ ਕਿ ਪਹਿਲਾਂ ਇਹਨਾਂ ਨੇ ਇੱਕ ਬਾਈਕ ਚੋਰੀ ਕੀਤੀ ਹਰਿਦੁਆਰ ਤੋਂ, ਫਿਰ ਇਹਨਾਂ ਨੇ ਯਮੁਨਾ ਨਗਰ ਦੇ ਵਿੱਚ ਇੱਕ ਇਮੀਗ੍ਰੇਸ਼ਨ ਸੈਂਟਰ ਤੇ Firing ਕੀਤੀ, ਉਹ ਦੋ ਕੇਸ ਵੀ ਇਹਦੇ ਤੇ ਰਜਿਸਟਰਡ ਹੈ।
ਇਹ ਕਿਸ ਗੈਂਗ ਨਾਲ ਤਾਲੁਕ ਰੱਖਦਾ ਤੇ ਜਿਹੜਾ ਪਿੰਕੀ ਧਾਲੀਵਾਲ ਨੂੰ ਕਿਉਂ ਘਰ ਦੇ ਬਾਹਰ ਆ ਕੇ ਉਹਨੇ Firing ਕੀਤੀ?
ਦੇਖੋ, ਇਹ ਉੱਥੇ ਪੋਸਟਰ ਵੀ ਲਗਾ ਕੇ ਗਏ ਸੀ- ਸੀਗੇ ਕਾਲਾ ਰਾਣਾ ਗੈਂਗ ਦੇ, ਕਾਲਾ ਰਾਣਾ ਗੈਂਗ ਨਾਲ ਐਸੋਸੀਏਟਡ ਹੈ। ਬਟ ਇਹ ਅਹ, ਜਿਹੜਾ ਸਾਨੂੰ ਹਾਲੇ ਤੱਕ ਦੀ ਇਨਵੈਸਟੀਗੇਸ਼ਨ ਤੋਂ ਇਹੀ ਲੱਗ ਰਿਹਾ ਕਿ ਇਹ ਬੇਸਿਕਲੀ ਇਹਨਾਂ ਦਾ ਡਰਾਉਣ ਦਾ ਹੀ ਇਹਨਾਂ ਦਾ ਇੰਟੈਂਸ਼ਨ ਸੀਗੀ।
ਤੇ ਜਿਹੜੇ ਪਕੜੇ ਗਏ ਆ ਤੇ ਬੈਕਗ੍ਰਾਉਂਡ ਕੀ ਹੈ? ਤੇ ਦੂਜੇ ਜਿਹੜਾ ਪਿੰਕੀ ਧਾਲੀਵਾਲ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਫਿਰੌਤੀ ਦੀ ਕੋਈ ਕਾਲ ਵੀ ਆਈ ਸੀਗੀ?
ਦੇਖੋ, ਕੁਝ ਦਿਨ ਪਹਿਲਾਂ ਉਹਨਾਂ ਨੂੰ ਇੱਕ ਦੋ ਕਾਲ ਆਈਆਂ ਸੀਗੀਆਂ ਤੇ ਸਾਨੂੰ ਇਹ ਉਹਦੇ ਨਾਲ ਹੀ ਅਸੀਂ ਜੋੜ ਕੇ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਕੁਝ ਬੰਦੇ ਇਹਨਾਂ ਦੇ ਗੈਂਗ ਦੇ ਬਾਹਰ ਵੀ ਇਸ- ਅਹ ਬੈਠੇ ਨੇ, ਉਹਨਾਂ ਨੂੰ ਵੀ ਅਸੀਂ ਇਨ- ਉਹਨਾਂ ਦਾ ਰੋਲ ਵੀ ਥੋਰਲੀ ਇਨਵੈਸਟੀਗੇਟ ਕਰਾਂਗੇ। ਜੇ ਕੋਈ ਉਹਨਾਂ ਦਾ ਰੋਲ ਸਾਹਮਣੇ ਆਉਂਦਾ ਤਾਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ।
ਪੁੱਛ ਗਿੱਛ ਦੌਰਾਨ ਕੋਈ ਹੋਰ ਖੁਲਾਸਾ ਹੋਇਆ ਜੀ?
ਦੇਖੋ, ਹਾਲੇ ਤੱਕ ਦੀ ਪੁੱਛਗਿੱਛ ਤੋਂ ਇਹੀ ਆਇਆ ਕਿ ਜਿਵੇਂ ਇਹਨੇ ਮੈਂ ਦੱਸਿਆ ਕਿ ਇਹਦੇ ਪਹਿਲਾਂ ਸਨੈਚਿੰਗ ਦਾ ਕੇਸ ਦਰਜ ਹੈ। ਇਹਨਾਂ ਨੇ ਪਹਿਲਾਂ ਬਾਈਕ, ਉਸ ਜਿਹੜੀ ਬਾਈਕ ਵਰਤੀ ਸੀਗੀ, ਉਹ ਬਾਈਕ ਇਹਨਾਂ ਨੇ ਹਰਿਦੁਆਰ ਤੋਂ ਚੋਰੀ ਕੀਤੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਅਹ, ਜਿਹੜਾ ਇੱਕ ਇਮੀਗ੍ਰੇਸ਼ਨ ਸੈਂਟਰ ਤੇ ਵੀ ਗੋਲੀਆਂ ਚਲਾਈਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਆ ਕੇ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ। ਬਾਕੀ ਹੋਰ ਕੌਣ-ਕੌਣ ਇਹਨਾਂ ਨਾਲ ਇਹਨਾਂ ਨੂੰ ਸਪੋਰਟ ਕਰ ਰਿਹਾ ਸੀਗਾ ਜਾਂ ਕੋਈ ਇਹਨਾਂ ਦੀ ਲੋਕਲ ਸਪੋਰਟ ਹੈਗੀ, ਉਹ ਸਾਰਾ ਇਨਵੈਸਟੀਗੇਟ ਕਰਕੇ ਜੋ ਅੱਗੇ ਜੋ ਇਨਵੈ- ਅਹ, ਸਾਡੇ ਇਨਵੈਸਟੀਗੇਸ਼ਨ ਸਾਹਮਣੇ ਆਇਆ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਜਿਹੜਾ ਕਾਲਾ ਗੈਂਗ ਹੈਗਾ, ਇਹ ਕਿਹਦੇ ਨਾਲ ਸੰਬੰਧਿਤ ਹੈ? ਇਹ ਲਾਰੈਂਸ ਬਿਸ਼ਨੋਈ ਨਾਲ ਹੈਗਾ ਸੰਬੰਧ?
ਦੇਖੋ, ਇਹ ਅਸੀਂ ਕਾਲਾ ਰਾਣਾ ਜੋ ਇਸ ਟਾਈਮ ਦਿੱਲੀ ਦੀ ਜੇਲ੍ਹ ਦੇ ਵਿੱਚ ਬੰਦ ਹੈ, ਅਸੀਂ ਇਹਨੂੰ ਵੀ ਜੋ ਵੀ ਇਹਨੂੰ ਵੀ ਇਸ ਮੁਕੱਦਮੇ 'ਚ ਨਾਮਜ਼ਦ ਕਰ ਲਿਆ ਤੇ ਇਹਨੂੰ ਜਲਦੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਹਨੂੰ ਇਨਵੈਸਟੀਗੇਟ ਕਰਾਂਗੇ ਤੇ ਜੋ ਵੀ ਫੈਕਟ ਸਾਹਮਣੇ ਆਏ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਅਹ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਇੱਕ ਦੋਸ਼ੀ ਫੜਿਆ ਗਿਆ ਹੈਗਾ ਤੇ ਹੁਣ ਹੋਰ ਖੁਲਾਸੇ ਹੋਣ ਦੀ ਉਮੀਦ ਹੈ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਦਲਜੀਤ ਸਿੰਘ, PTC News, ਮੋਹਾਲੀ।